ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਿਆਰਾਂ ਛੇ ਦੀ ਟਰਾਲੀ ਲੈ ਕੇ ਆਏ ਜੀ, ਜੈਕ ਵਾਲੀ। ਜੈਕ ਵਾਲੀ ਟਰਾਲੀ ਵੀਰ ਬਹੁਤ ਮੰਗ ਰਹੇ ਸੀ, ਗਿਆਰਾਂ ਛੇ ਦੀ ਆਪਣੇ ਕੋਲੇ ਆ ਗਈ ਨਵੀਂ ਟਰਾਲੀ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਵੀਰਾਂ ਨੇ ਨਹੀਂ ਕੀਤਾ ਹੋਇਆ, ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਆਪਣੇ ਇਸ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਦਿਆ ਕਰੋ ਤੇ ਬਾਕੀ ਸਾਰੀ ਜਾਣਕਾਰੀ ਨਾਲ ਭੇਜਿਆ ਕਰੋ। ਰੇਟ ਮਾਰਕੀਟ ਦੇ ਮੁਤਾਬਕ ਜਾਇਜ਼ ਹੀ ਭੇਜਿਆ ਕਰੋ ਤਾਂ ਜੋ ਤੁਹਾਡੀ ਚੀਜ਼ ਜਲਦੀ ਸੇਲ ਹੋ ਜੇ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਟਰਾਲੀ ਬਾਰੇ। ਵੀਡੀਓ ਐਂਡ ਤੱਕ ਵੇਖਿਓ, ਆਪਾਂ ਸਾਰੀ ਕੱਲੀ ਕੱਲੀ ਟਰਾਲੀ ਦੀ ਜਾਣਕਾਰੀ ਦੇਣੀ ਆ। ਮਾਲਕ ਵੀਰਾਂ ਦਾ ਨੰਬਰ, ਏਰੀਆ, ਸਾਰਾ ਕੁਝ ਤੁਹਾਨੂੰ ਐਡਰੈਸ ਵਗੈਰਾ ਦਵਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰ ਲਈਏ ਟਰਾਲੀ ਦੇ ਸਾਈਜ਼ ਦੀ। ਇਹ ਹੈਗੀ ਜੀ ਗਿਆਰਾਂ ਛੇ ਦੀ ਟਰਾਲੀ ਹੈ ਜੀ, ਗਿਆਰਾਂ ਫੁੱਟੀ ਆ, ਛੇ ਦੀ ਤੇ ਸਵਾ ਦੋ ਵਾੜ ਆ ਜੀ। ਤੇ ਬਾਕੀ ਅੱਠ ਚਾਰ ਦੇ ਗਾਡਰਾਂ ਤੇ ਬਣੀ ਟਰਾਲੀ ਆ ਇਹ। ਇਹ ਚੈਨਰਾਂ ਵਾਲੀ ਨਹੀਂ ਗੀ, ਇਹ ਗਾਡਰਾਂ ਤੇ ਬਣੀ ਟਰਾਲੀ ਹੈ ਜੀ। ਬਾਕੀ ਨਵੇਂ ਗਾਡਰ ਲੱਗੇ ਆ ਜੀ, ਕੋਈ ਪੁਰਾਣਾ ਮਾਲ ਨਹੀਂ ਲੱਗਿਆ, ਜਿੰਨਾ ਵੀ ਮਾਲ ਲੱਗਿਆ ਸਾਰਾ ਨਵਾਂ ਲੱਗਿਆ। ਬਾਕੀ ਨੇੜੇ ਤੋਂ ਤੁਹਾਨੂੰ ਗਾਡਰ ਵਿਖਾ ਦਿੰਨੇ, ਅੱਠ ਚਾਰ ਦੇ ਪੂਰੇ ਸਾਫ਼ ਗਾਡਰ ਆ ਜੀ, ਦੇਖ ਸਕਦੇ ਹੋ ਸਾਹਿਲ ਦੇ ਗਾਡਰ ਆ। ਬਾਕੀ ਹੁਣ ਗੱਲ ਕਰ ਲਈਏ ਆਪਾਂ ਇਹਦੀ ਹੁੱਕ ਦੀ। ਅੱਗੇ ਹੁੱਕ ਲੱਗੀ ਹੋਈ ਆ ਡਾਈ ਕੰਪਨੀ ਦੀ, ਤਿੰਨ ਢਾਈ ਦੀ ਹੁੱਕ ਲੱਗੀ ਹੋਈ ਆ, ਪੂਰੀ ਵਧੀਆ ਕੰਪਨੀ ਦੀ ਇਹ ਹੁੱਕ ਆ, ਮਸ਼ੀਨੀ ਹੁੱਕ ਆ ਜੀ, ਕੋਈ ਦੂਜੀ ਜੂ ਵਾਲੀ ਹੁੱਕ ਨਹੀਂ, ਇਹ ਮਸ਼ੀਨੀ ਹੁੱਕ ਬਣੀ ਵੀ ਵਗੈਰਾ, ਬੁਸ਼ ਵਗੈਰਾ ਵਧੀਆ ਲੱਗੇ, ਨੇੜ ਤੋਂ ਦੇਖ ਲਓ ਤੁਸੀਂ, ਪੂਰੀ ਵਧੀਆ ਮਜ਼ਬੂਤੀ ਵਾਲਾ ਕੰਮ ਆ ਜੀ ਹੁੱਕ ਦਾ, ਹੁੱਕ ਨਹੀਂ ਮਰਦੀ। ਬਾਕੀ ਗਾਡਰ ਵਗੈਰਾ ਪੂਰੇ ਸਾਫ਼ ਆ ਜੀ। ਹੁਣ ਗੱਲ ਕਰ ਲਈਏ ਆਪਾਂ ਸਾਈਡਾਂ ਦੀ। ਸਾਈਡਾਂ ਤੇ ਲੱਗੀ ਹੋਈ ਆ ਜੀ ਇਹ ਫੱਟੀ ਲੱਗੀ ਹੋਈ ਆ, ਦੋ ਇੰਚੀ ਤਿੰਨ ਸੂਤ ਫੱਟੀ ਲੱਗੀ ਹੋਈ, ਦੇਖ ਸਕਦੇ ਹੋ ਤੁਸੀਂ, ਦੋ ਇੰਚੀ ਤਿੰਨ ਸੂਤ ਦੀ ਇਹ ਫੱਟੀ ਆ। ਆਮ ਢਾਈ ਦੀ ਵੀ ਲੱਗ ਰਹੀ ਆ, ਪਰ ਆਪਾਂ ਤਿੰਨ ਦੀ ਲਾਉਣੇ ਆ ਜੀ। ਤੇ ਬਾਕੀ ਸਾਈਡਾਂ ਤੇ ਚਾਦਰ ਲੱਗੀ ਆ ਜੀ ਬਾਰਾਂ ਗੇਜ, ਜਿਹੜੀ ਆ ਸਾਈਡ ਵਾਲੀ ਚਾਦਰ ਆ ਜੀ, ਇਹ ਟਾਟਾ ਕੰਪਨੀ ਦੀ ਚਾਦਰ ਆ, ਸਾਰੀ ਫਰਸ਼ ਵੀ ਤੇ ਸਾਈਡਾਂ ਤੇ ਬਾਰਾਂ ਗੇਜ ਦੀ ਚਾਦਰ ਲੱਗੀ ਹੋਈ ਹੈ ਜੀ, ਤੇ ਟਾਟਾ ਕੰਪਨੀ ਦੀ ਚਾਦਰ ਆ ਜੀ। ਬਾਕੀ ਟਾਇਰ ਦੇਖ ਲਓ ਜੀ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਚੰਗੇ ਟਾਇਰ ਪਏ ਆ ਜੀ, ਐਮ ਆਰ ਐਫ ਕੰਪਨੀ ਦੇ, ਇੱਕ ਬਿਰਲਾ ਕੰਪਨੀ ਦਾ ਟਾਇਰ ਆ ਜੀ, ਪੂਰੇ ਵਧੀਆ ਗੁੱਡੀ, ਕੋਈ ਗੁੱਡੀ ਨਹੀਂ ਕੱਢੀ, ਰੀਹ ਨਾਲ ਗੁੱਡੀ ਦੇ ਵਿੱਚ ਟਾਇਰ ਪਏ ਆ ਜੀ, ਤੇ ਚੰਗੇ ਟਾਇਰ ਪਏ ਆ ਜੀ, ਵਧੀਆ ਬੇਦਾਗ ਵਜਨ ਚੱਕਣ ਵਾਲੇ ਟਾਇਰ ਹੈ, ਮੋਟੀ ਗੁੱਡੀ ਵਾਲੇ ਟਾਇਰ ਆ ਜੀ, ਜਿਹੜੇ ਆਪਣੇ ਆਉਂਦੇ ਆ ਵਜਨ ਚੱਕਣ ਵਾਸਤੇ। ਤੇ ਬਾਕੀ ਗੱਲ ਕਰ ਲਈਏ ਜੈਕ ਦੀ। ਜੈਕ ਲੱਗਾ ਧੀਮਾਨ ਕੰਪਨੀ ਦਾ, ਵੀਹ ਟਨ ਵਾਲਾ ਜੈਕ ਲੱਗਿਆ ਹੋਇਆ, ਟੂ ਸਪੀਡਾਂ ਵਾਲਾ ਜੈਕ ਆ ਜੀ, ਟੂ ਸਪੀਡਾਂ ਵਾਲਾ, ਹਾਈ ਸਪੀਡ ਆ ਜੀ, ਛੇਤੀ ਚੱਕਣ ਵਾਲਾ, ਘੱਟ ਤੇਲ ਨਾਲ ਇਹ ਚੱਕ ਲੈਂਦਾ ਜੀ ਜੈਕ। ਤੇ ਆਮ ਜਿਹੜੇ ਨਿੱਕੇ ਟਰੈਕਟਰਾਂ 'ਚ ਘੱਟ ਤੇਲ ਪੈਂਦਾ ਵਗੈਰਾ, ਡੀ ਆਈ ਵਗੈਰਾ 'ਚ, ਆਸ਼ਾ ਵਗੈਰਾ ਵਧੀਆ ਟਰਾਲੀ ਇਹ ਚੱਕ ਸਕਦਾ ਜੀ। ਤੇ ਵਧੀਆ ਵਜਨ ਆਪਣੇ ਘਰੇਲੂ ਕੰਮਾਂ ਵਾਸਤੇ ਜੈਕ ਬਹੁਤ ਜ਼ਿਆਦਾ ਕਾਮਯਾਬ ਆ। ਬਾਕੀ ਕੜੇ ਵਾਲੇ ਰਿਮ ਆ ਜੀ, ਪੂਰੇ ਭਾਰੇ ਪਲੇਟ ਵਾਲੇ ਰਿਮ ਆ, ਕੜੇ ਵਾਲੇ, ਤੇ ਡਬਲ ਕੜਾ ਰੀਹ ਨਾਲ ਟਰੱਕ ਵਾਲਾ, ਕੋਈ ਸਿੰਗਲ ਕੜਾ ਨਹੀਂ ਗਾ, ਪਤਲਾ ਕੜਾ ਨਹੀਂ, ਇਹ ਡਬਲ ਕੜਾ ਜਿਹੜੇ ਟਰੱਕ ਦੇ ਆਉਂਦੇ ਆ ਜੀ, ਉਹ ਡਬਲ ਕੜੇ ਵਾਲੇ ਰਿਮ ਆ।
ਬਾਕੀ ਹੁਣ ਆ ਜਾਓ ਆਪਣਾ ਡਾਲੇ ਤੇ ਜੀ। ਡਾਲਾ ਹੈਗਾ ਜੀ ਸਾਈਡ ਤੇ ਖੁੱਲਦਾ ਜੀ ਇੱਕ ਪਾਸੇ ਨੂੰ, ਦੇਖ ਸਕਦੇ ਹੋ ਤੁਸੀਂ ਇੱਕ ਪਾਸੇ ਨੂੰ ਸਾਈਡ ਤੇ ਡਾਲਾ ਖੁੱਲਦਾ ਵਾ। ਤੇ ਡਾਲਾ ਵੀ ਦੇਖ ਸਕਦੇ ਹੋ, ਆਪਾਂ ਤੁਹਾਨੂੰ ਖੋਲ ਕੇ ਵਿਖਾ ਦਿੰਦੇ, ਬਿਲਕੁਲ ਵਧੀਆ ਲੱਗਦਾ। ਤੇ ਬਾਕੀ ਫਰਸ਼ ਦੀ ਹੁਣ ਗੱਲ ਕਰ ਲਈਏ, ਫਰਸ਼ ਲੱਗੀ ਹੋਈ ਹੈ ਜੀ ਦਸ ਗੇਜ ਦਾ, ਇੱਕੋ ਫਰਸ਼ ਟਾਟਾ ਕੰਪਨੀ ਦਾ, ਇੱਕੋ ਫਰਸ਼ ਆ, ਕੋਈ ਜੋੜ ਨਹੀਂ, ਬਗੈਰ ਜੋੜ ਤੋਂ ਆ। ਬਾਕੀ ਤੁਹਾਨੂੰ ਨੇੜੇ ਤੋਂ ਵਿਖਾ ਲੈਂਦੇ ਆ। ਦਸ ਕਿਹਾ ਤਾਂ ਦਸ ਹੀ ਨਿਕਲੂਗਾ, ਇਹ ਨਹੀਂ ਆਪਾਂ ਘੱਟ ਵੱਧ ਕਹੀਏ ਚੀਜ਼। ਦਸ ਗੇਜ ਦਾ ਫਰਸ਼ ਲੱਗਿਆ ਹੋਇਆ, ਦੇਖ ਸਕਦੇ ਹੋ ਪੂਰਾ ਸਾਫ਼ ਤੇ ਕੋਈ ਕਿਸੇ ਪਾਸੇ ਜੋੜ ਨਹੀਂ ਹੈਗਾ ਜੀ। ਆਮ ਜੋੜ ਤੋਂ ਗੱਲਾਂ ਸ਼ੁਰੂ ਹੋ ਜਾਂਦਾ, ਇੱਕ ਫਰਸ਼ ਆਮ ਲਵਾਉਣਾ ਚਾਹੀਦਾ ਟਰਾਲੀਆਂ ਨੂੰ। ਬਾਕੀ ਤੁਹਾਨੂੰ ਹੁਣ ਹਿੱਸੇ ਦੀ ਗੱਲ ਕਰੀਏ, ਹਿੱਸਾ ਹੈਗਾ ਜੀ ਚਾਰ ਦਾ, ਸਹੀ ਚਾਰ ਦਾ ਜੀ, ਮਿਣਤੀ ਕਰ ਸਕਦੇ ਹੋ ਫੀਤੇ ਨਾਲ। ਚਾਰ ਦਾ ਹਿੱਸਾ, ਆਮ ਸਾਢੇ ਚਾਰ ਕਹਿ ਸਕਦੇ ਆ, ਕਹਿ ਦਿੰਦੇ ਲੋਕ, ਪਰ ਸਹੀ ਚਾਰ ਦਾ ਹਿੱਸਾ ਪੂਰਾ ਚੌੜਾ ਜੀ, ਉਨਾਹਠ ਇੰਚੀ ਹਿੱਸੇ ਦੀ ਚੌੜਾਈ ਆ, ਦੇਖ ਸਕਦੇ ਹੋ। ਬਾਕੀ ਤੁਸੀਂ ਟਾਇਰ ਵੀ ਆਪਾਂ ਵੇਖ ਲਓ ਪੂਰੇ ਚੌੜੇ ਆ, ਟਰੈਕਟਰ ਵਾਲੀ ਲੀਹ 'ਚ ਟਾਇਰ ਆਉਣਗੇ, ਇਹ ਨਹੀਂ ਵੀ ਭੀੜਾ ਲੀਹ ਪਾੜੂਗਾ। ਗਿੱਲੇ ਵਾਹਣ ਦੇ ਵਿੱਚ ਹੁਣ ਝੋਨੇ ਵਗੈਰੇ ਦਾ ਗਾਂਹ ਸੀਜ਼ਨ ਆਉਣਾ, ਪੂਰੇ ਬਾਹਰ ਟਾਇਰ ਆਉਂਦੇ ਜੀ, ਦੇਖ ਸਕਦੇ ਹੋ ਤੁਸੀਂ ਕੰਨੀਆਂ ਤੇ ਟਾਇਰ ਆਉਂਦੇ ਆ। ਤੇ ਬਾਕੀ ਆਪਾਂ ਡਾਲਾ ਕਰ ਲਈਏ ਬੰਦ। ਜਿਹੜੇ ਹੁਣ ਵਿਚਲੇ ਗਾਡਰ ਆ ਜੀ, ਵਿਚਲੇ ਗਾਡਰ ਇਹਦੇ ਪਾਏ ਹੋਏ ਆ ਜੀ ਛੇ ਤਿੰਨ ਦੇ। ਵਿਚਲੇ ਗਾਡਰ ਆ ਜੀ ਉਹ ਵੀ ਛੇ ਤਿੰਨ ਦੇ ਸਾਈਲਡ ਕੰਪਨੀ ਦੇ ਆ। ਤੇ ਵੱਡੇ ਗਾਡਰ ਹੈਗੇ ਜੀ ਅੱਠ ਦੇ, ਅੱਠ ਚਾਰ ਦੇ ਗਾਡਰ ਆ। ਬਾਕੀ ਆਹ ਟਾਇਰ ਐਮ ਆਰ ਐਫ ਕੰਪਨੀ ਦਾ ਤੇ ਵਧੀਆ ਨਵਾਂ ਹਿੱਸਾ ਜੀ ਚਾਰ ਦਾ, ਐਮ ਆਰ ਐਫ ਕੰਪਨੀ ਦਾ। ਇਹ ਵੀ ਟਾਇਰ ਬਹੁਤ ਚੰਗੀ ਗੁੱਡੀ ਪਈ ਆ, ਰੀਜਨਲ ਗੁੱਡੀ 'ਚ ਕੋਈ ਗੁੱਡੀ ਨਹੀਂ ਨਿਕਲੀ ਵੀ ਟਾਇਰਾਂ ਦੀ, ਤੇ ਮੋਟੀ ਗੁੱਡੀ 'ਚ ਆ ਜੀ, ਇਹ ਚੰਗਾ ਵਜਨ ਚੱਕ ਸਕਦੇ ਆ ਟਾਇਰ। ਬਾਕੀ ਦੇਖ ਸੋ, ਬਾਕੀ ਰੰਗ ਵਗੈਰਾ ਜਿਹੜਾ ਹੋਇਆ ਵਿਆ ਜੀ, ਰੰਗ ਹੋਇਆ ਵਿਆ ਐਸ ਡੀ ਕੰਪਨੀ ਦਾ ਟੂ ਕੇ ਰੰਗ ਆ, ਪੂਰਾ ਲਿਸ਼ਕ ਵਾਲਾ ਜੀ, ਦੇਖ ਸਕਦੇ ਹੋ ਵਿੱਚ ਦੀ ਹੱਥ ਵਗੈਰਾ ਉਵੇਂ ਦਿਖਦਾ ਪਿਆ ਆਪਣਾ, ਮੂੰਹ ਦੇਖ ਸਕਦੇ ਹੋ, ਰੰਗ ਪੂਰਾ ਲਿਸ਼ਕਣਾ ਰੰਗ ਆ ਜੀ। ਤੇ ਬਾਕੀ ਟਰਾਲੀ ਦੀ ਡਿਮਾਂਡ ਦੀ ਹੈ ਜੀ, ਡਿਮਾਂਡ ਹੈਗੀ ਹੈ ਜੀ ਇਹਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਜੇ ਤੁਸੀਂ ਇਸ ਤਰ੍ਹਾਂ ਟਰਾਲੀ ਲੈਣੀ ਆ ਬਿਨਾਂ ਵਿੱਢ ਤੋਂ। ਬਾਕੀ ਜਿਨ੍ਹਾਂ ਵੀਰਾਂ ਨੇ ਵਿੱਢ ਵੀ ਇਹਦੇ ਤੇ ਲਵਾਉਣਾ, ਆਪਾਂ ਵਿੱਢ ਵੀ ਬਣਵਾ ਕੇ ਦੇ ਦਾਂਗੇ। ਫਿਰ ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਹੋ ਜੂ, ਫਿਰ ਵਿੱਢ ਢਾਈ ਫੁੱਟਾ ਲੱਗ ਜੂ, ਜਿਸਤੀ ਜਾਲੀ ਵਾਲਾ ਚਾਰ ਚਫੇਰੇ ਵਿੱਢ ਲੱਗ ਜੂਗਾ। ਤੇ ਬਾਕੀ ਜਿਹੜੇ ਕਿਸੇ ਵੀਰ ਨੇ ਕੋਈ ਪੁਰਾਣੀ ਟਰਾਲੀ ਹੈਗੀ ਆ, ਜੈਕ ਵਾਲੀ ਆ ਜਾਂ ਸਿੰਪਲ ਆ, ਗਲੀ ਆ, ਉਹ ਤੁਸੀਂ ਵੇਚਣਾ ਚਾਹੁੰਦੇ ਹੋ, ਉਹ ਆਪਾਂ ਵਿੱਚ ਤੁਹਾਡੀ ਕਟਿੰਗ ਹੋ ਜੂਗੀ, ਇਹ ਟਰਾਲੀ ਲੈ ਸਕਦੇ ਹੋ ਜੀ। ਵਜਨ ਇਹਦਾ ਹੈਗਾ ਜੀ ਪੰਦਰਾਂ ਕੁਇੰਟਲ, ਸਾਢੇ ਚੌਦਾਂ ਤੋਂ ਪੰਦਰਾਂ ਕੁਇੰਟਲ ਦੇ ਵਿੱਚ ਵਿੱਚ ਇਸ ਟਰਾਲੀ ਦਾ ਵਜਨ ਆ ਜੀ। ਬਾਕੀ ਮਕੰਦੇ ਵਾਲਾ ਪਿੰਡ ਆ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਫਰੀਦਕੋਟ ਮੁਕਤਸਰ ਤੋਂ ਇੱਕੋ ਜਿੰਨੀ ਵਾਟ ਆਪਾਂ ਨੂੰ ਪੈ ਜਾਂਦੀ ਹੈ, ਅਠਾਰਾਂ ਤੋਂ ਵੀਹ ਕਿਲੋਮੀਟਰ ਵਾਟ। ਤੇ ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।